ਉੱਤਰ ਭਾਰਤ 'ਚ ਸੀਤ ਲਹਿਰ ਦੇ ਕੋਰੇ ਦਾ ਕਹਿਰ ਲਗਾਤਾਰ ਜਾਰੀ ਹੈ। ਹੱਡ ਚੀਰਮੀ ਠੰਡ ਦੇ ਕਾਰਨ ਲੋਕ ਆਪਣੇ ਘਰਾਂ ਦੇ ਵਿੱਚ ਕੈਦ ਹੋਏ ਪਏ ਨੇ। ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਲਈ ਮੌਸਮ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਹੈ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਸ਼ਹਿਰ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਧੁੰਦ ਦੇ ਕਾਰਨ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਵਿਖਾਈ ਦੇ ਰਹੀ ਹੈ। ਰਾਹਗੀਰਾਂ ਦਾ ਕਹਿਣਾ ਕਿ ਇੰਨੀ ਧੁੰਦ ਕਦੇ ਨਹੀਂ ਵੇਖੀ, ਜਿਸ ਕਰਕੇ ਰਾਹਗੀਰ ਆਪਣੀਆਂ ਗੱਡੀਆਂ ਬਹੁਤ ਧੀਮੀ ਗਤੀ ਨਾਲ ਲੈ ਕੇ ਆਪਣੀ ਮੰਜ਼ਿਲ ਵੱਲ ਵਧ ਰਹੀਆਂ ਨੇ।
ਮੇਰਾ ਨਾਮ ਜੀ ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਜੀ, ਕਿੱਥੇ ਜਾਣਾ ਤੁਸੀਂ?
ਅਸੀਂ ਜਾਣਾ ਜੀ ਰਾਮਗੜ੍ਹ।
ਤੇ ਕਿੰਨੀ ਕੁ ਮੁਸ਼ਕਿਲ ਆ ਰਹੀ ਹੈ, ਕਿੰਨੀ ਕੁ ਧੁੰਦ ਆ?
ਵੀਰੇ, ਬਹੁਤ ਜ਼ਿਆਦਾ ਮੁਸ਼ਕਿਲ ਹੈ, ਕੁਝ ਦਿਖ ਹੀ ਨਹੀਂ ਰਿਹਾ, ਚਿੱਟੀਆਂ ਪੱਟੀਆਂ ਤੱਕ ਨਹੀਂ ਦਿਖ ਰਹੀਆਂ ਹੈਗੀਆਂ, ਇੰਨੀ ਜ਼ਿਆਦਾ ਧੁੰਦ ਹੈਗੀ। ਸਾਰੀਆਂ ਗੱਡੀਆਂ ਵੈਸੇ ਤਾਂ ਸਾਈਡ 'ਤੇ ਲੱਗ ਰਹੀਆਂ ਨੇਗੀਆਂ ਜ਼ਿਆਦਾਤਰ। ਅਸੀਂ ਤਾਂ ਸੋਚਿਆ ਵੀ ਹੈ ਨਾ ਕਿਸੇ ਦੇ ਮਗਰ, ਟਰੱਕ ਵਗੈਰਾ ਦੇ ਮਗਰ ਲੱਗ ਕੇ ਚਲੇ ਜਾਵਾਂਗੇ, ਟਰੱਕ ਵੀ ਨਹੀਂ ਚੱਲ ਰਹੇ ਹੈਗੇ, ਟਰੱਕ ਵੀ ਸਾਈਡ 'ਤੇ ਲੱਗੇ ਪਏ ਨੇ, ਇੰਨੀ ਜ਼ਿਆਦਾ ਧੁੰਦ ਹੋਈ ਪਈ ਹੈ।
ਦਿਨ 'ਚ ਤਾਂ ਹੁੰਦੀ ਆ, ਹੁਣ ਜਿਹੜੇ ਹੈਗਾ ਰਾਤ ਵੀ ਜਿਹੜੇ 7 ਵਜੇ ਤੋਂ ਸ਼ੁਰੂ ਹੋ ਗਈ ਸੀ, ਇੱਕਦਮ ਹੀ ਆ ਗਈ ਧੁੰਦ।
ਇੱਕਦਮ ਜਦ ਪਈ ਨਾ ਧੁੰਦ, ਬਸ ਸਾਰਿਆਂ ਨੇ ਸਾਈਡ 'ਤੇ ਲਾਤੀਆਂ ਗੱਡੀਆਂ, ਸਭ ਸਾਈਡ 'ਤੇ ਹੋ ਗਏ, ਕੋਈ ਨਹੀਂ ਚਲਾ ਰਿਹਾ ਹੈਗਾ ਹੁਣ, ਕੋਈ ਵਹੀਕਲ ਨਹੀਂ ਚੱਲ ਰਿਹਾ, ਸਭ ਬੰਦ ਹੋ ਗਏ। ਜਿਨ੍ਹਾਂ ਨੇ ਲੋਕਲ ਚਲਾਉਣਾ, ਲੋਕਲ ਤਾਂ ਇੰਨੀ ਧੁੰਦ ਹੈ ਨਹੀਂ, ਪਿੰਡਾਂ ਦੇ ਏਰੀਏ 'ਚ ਤਾਂ ਇੰਨੀ ਕੁ ਧੁੰਦ ਆ ਗਈ ਕਿ ਕੁਝ ਦਿਖ ਹੀ ਨਹੀਂ ਰਿਹਾ ਹੈਗਾ।
ਮੇਰਾ ਜੀ ਸਰਬਜੀਤ ਸਿੰਘ ਜੀ।
ਜਿਹੜੀ ਹੈਗਾ ਧੁੰਦ ਇੱਕਦਮ ਆ ਗਈ, ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ?
ਸਮੱਸਿਆ ਦਾ ਜੀ ਬਹੁਤ ਸਾਹਮਣਾ ਕਰਨਾ ਪੈ ਰਿਹਾ, ਦੇਖੋ ਤੁਹਾਡੇ ਸਾਹਮਣੇ ਹੈ ਭਾਜੀ ਆਪਣਾ ਧੁੰਦ ਬਹੁਤ ਆ, ਦਿਖ ਨਹੀਂ ਰਿਹਾ। ਮੈਂ ਤਾਂ ਸਾਰੇ ਬੇਨਤੀਆਂ ਨੂੰ ਇਹ ਯਾਨੀ ਕਿ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਵੀ ਆਪਣਾ ਜਿੰਨਾ ਵੀ ਹੋ ਸਕਦਾ ਆਪਣਾ ਰੇਚਕੀ ਨਾਲ ਚੱਲੋ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਵੀ 10-15 ਮਿੰਟ ਵੱਧ ਲੱਗ ਜਾਣ, ਵੀ ਆਪਣਾ ਆਰਾਮ ਨਾਲ ਚੱਲੋ ਜੀ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਲੱਗਦਾ ਭਾਜੀ, ਕਿਉਂਕਿ ਦਿਖ ਹੀ ਨਹੀਂ ਰਿਹਾ ਤੁਹਾਨੂੰ, ਖੁਦ ਹੀ ਦੇਖ ਰਹੇ ਹੋ ਮਾਹੌਲ ਕਿੱਦਾਂ ਦਾ ਬਣਿਆ ਹੋਇਆ ਨਾ, ਅਤੇ ਆਪਣੀ ਹੱਥ ਹੀ ਹੈ ਜਾਣੀ ਕਿ ਸਾਵਧਾਨੀ।
ਤਾਂ ਦਿਨੇ ਤਾਂ ਹੁੰਦੀ ਸੀ, ਜਿਵੇਂ ਰਾਤ ਵੀ 7 ਵਜੇ ਸ਼ੁਰੂ ਹੋ ਗਈ ਸੀ ਧੁੰਦ, ਹੁਣ ਤਾਂ ਕਾਫੀ ਹੋ ਗਈ। ਪਹਿਲਾਂ ਦਿਨੇ ਤਾਂ ਹੁੰਦੀ ਹੁੰਦੀ ਸੀ।
ਇਹ ਦਿਨੇ ਵੀ ਹੁਣ ਭਾਜੀ ਐਂ ਹੁਣ ਥੋੜ੍ਹਾ ਜਿਹਾ ਮਾਹੌਲ ਦਸੰਬਰ ਦੇ ਟਾਈਮ ਪਈ ਨਹੀਂ, ਬਾਕੀ ਹੁਣ ਪੈ ਰਹੀ ਹੈ ਵਧੀਆ ਧੁੰਦ ਹੈ ਨਾ, ਅਤੇ ਬਾਕੀ ਮੁਸ਼ਕਿਲ ਤਾਂ ਬਹੁਤ ਹੈ ਜੀ। ਅਤੇ ਬਾਕੀ ਦੇਖੋ ਲੋਕਲ ਹੀ ਆ ਭਾਜੀ, ਪਰੇਸ਼ਾਨੀ ਹੁਣ ਐ ਭਾਜੀ ਮੈਨੇ ਹੁਣ ਬੋੜਾ ਗੇਟ ਤੱਕ ਜਾਣਾ ਜੀ ਆਪਣਾ, ਠੀਕ ਹੈ ਜੀ, ਅਤੇ ਦਿਖ ਨਹੀਂ ਰਿਹਾ ਮੈਨੂੰ ਤਾਂ ਐਂ ਬਸ ਆਪਣਾ ਆਰਾਮ ਨਾਲ ਹੀ ਜਾ ਰਿਹਾ ਰੇਚਕੀ ਨਾਲ ਹੀ ਆਪਣਾ, ਵੀ ਸਲੋਅ ਹੀ ਜਾਓ ਜਿੰਨਾ ਵੀ ਹੋ ਸਕੇ, ਲੋਕਾਂ ਨੂੰ ਤਾਂ ਇਹੀ ਬੇਨਤੀ ਹੈ ਆਪਣੀ।
ਤੁਸੀਂ ਤਾਂ ਲੋਕਲ ਹੀ ਹੋਵੋਗੇ, ਲੋਕਲ 'ਚ ਇੰਨਾ ਜਿਹਾ ਪਰੇਸ਼ਾਨੀ ਆ, ਬਾਹਰ ਤਾਂ ਬਹੁਤ।
ਇਸ ਮੌਕੇ ਤੇ ਸ਼ਹਿਰ ਨਿਵਾਸੀਆਂ ਨੇ ਕਿਹਾ ਕਿ ਅਸੀਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਧੁੰਦ ਵਿੱਚ ਤੁਸੀਂ ਘੱਟ ਤੋਂ ਘੱਟ ਬਾਹਰ ਨਿਕਲੋ, ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਆਓ। ਧੁੰਦ ਦੇ ਕਾਰਨ ਸੜਕ ਹਾਦਸਿਆਂ ਦੇ ਵਿੱਚ ਵੀ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ।
ਧੁੰਦ ਬਹੁਤ ਸਰ, ਬਹੁਤ ਪੈ ਰਹੀ ਹੈ। ਮੈਂ ਤਕਰੀਬਨ ਸਮਾਣੇ ਤੋਂ ਆ ਰਿਹਾ ਚੱਲ ਕੇ, ਰਾਹ ਦੇ ਵਿੱਚ ਕੁਛ ਵੀ ਨਹੀਂ ਦਿਖਦਾ, ਲਿੰਕ ਰੋਡ 'ਤੇ ਜਮ੍ਹਾਂ ਨਹੀਂ ਦਿਖਦਾ। ਜੀਟੀ ਰੋਡ 'ਤੇ ਇਹ ਫਿਰ ਵੀ ਬਹੁਤ ਕੁਝ ਦਿਖਦਾ ਹੈਗਾ। ਜੀਟੀ ਰੋਡ 'ਤੇ ਆਪਾਂ ਥੋੜ੍ਹਾ ਜਿਹਾ ਇਸ਼ਾਰੇ ਨਾਲ ਚਲੇ ਜਾਵਾਂਗੇ ਔਰ ਲਿੰਕ ਰੋਡ 'ਤੇ ਜਮ੍ਹਾਂ ਨਹੀਂ ਦਿਖਦਾ ਸਰ।
ਇਹਦਾ ਲਿੰਕ ਰੋਡ ਆ ਸਾਰੀ, ਸਮਾਣਾ ਰੋਡ ਹੋ ਗਿਆ, ਭਵਾਨੀਗੜ੍ਹ, ਇਹ ਸਾਰੇ ਲਿੰਕ ਰੋਡ।
ਹਾਂ, ਇਹ ਸਾਰੇ ਲਿੰਕ ਰੋਡ ਹੋ ਗਏ ਸਰ। ਇਹਦੇ ਜਿਹਦੇ ਪੱਟੀ ਪਈ ਵੀ ਆ ਸਰ, ਉਹ ਪੱਟੀ ਦੇ ਹਿਸਾਬ ਨਾਲ ਚੱਲ ਸਕਦੇ ਆਪਾਂ, ਬਿਨਾਂ ਪੱਟੀ ਤੋਂ ਆਪਾਂ ਨਹੀਂ ਚੱਲ ਸਕਦੇ ਸਰ।
ਪੱਟੀਆਂ ਤਾਂ ਬਹੁਤ ਘੱਟ ਨੇ ਉਹ ਰੋਡ ਤੇ।
ਨਹੀਂ ਸਰ, ਉਹ ਰੋਡ ਤੇ ਤਕਰੀਬਨ ਉਹ ਭਵਾਨੀਗੜ੍ਹ ਰੋਡ ਦਾ ਟੁੱਟੇ ਹੀ ਹੋਇਆ ਹੈਗਾ, ਉਹਦਾ ਹਾਲ ਤਾਂ ਜਮਾ ਹੀ ਨਹੀਂ ਹੋ ਸਕਦਾ ਜੀ।
ਹਾਂ ਹਾਂ ਹੂੰ ਹੂੰ
ਉਹ ਰੋਡ ਦਾ ਜਮਾ ਤੁਹਾਨੂੰ ਹਾਲਤ ਪਤਾ ਹੀ ਹੈ ਜੀ, ਪਰਸੋਂ ਤੱਕ ਬੁਰਾ ਹਾਲ ਹੀ ਅਗਰ ਗੋਬਿੰਦਗੜ੍ਹ ਦਾ।
ਹੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ।
ਨਹੀਂ ਸਰ, ਸਾਹਮਣਾ ਕਰਕੇ ਆਇਆ, ਦੇਖੋ ਧੁੰਦ ਬਹੁਤ ਪੈ ਰਹੀ ਹੈ, ਬੱਚੇ ਵੀ ਬਾਰ-ਬਾਰ ਫੋਨ ਮਾਰ ਰਹੇ ਨੇ ਕਿ ਡੈਡੀ ਕਿੱਥੇ ਹੋ? ਮੈਂ ਕਿਹਾ ਬੇਟਾ ਇਹ ਥੋੜਾ ਦੇਖੋ ਧੁੰਦ ਕਿੰਨੀ ਪੈ ਰਹੀ ਹੈ, ਤੇ ਮੈਂ ਉਹਦੇ ਵਿੱਚ ਉਲਝਿਆ ਹੋਇਆ ਜੀ ਹਜੇ।
ਅੱਜ ਤਾਂ ਨਜਾਇਜ਼ ਧੁੰਦ ਆ, ਰਾਤੀ ਧੁੰਦ ਬਹੁਤ ਪੈ ਰਹੀ ਸੀ। ਜਾਣਾ ਐਂ ਪੈਂਦਾ ਹੈ ਜਿਵੇਂ ਮਤਲਬ ਲਾਈਟ ਬੰਦ ਕਰਕੇ ਜਾਣਾ ਪੈਂਦਾ, ਧੁੰਦ ਤਾਂ ਬਹੁਤ ਜ਼ਿਆਦਾ ਪੈ ਰਹੀ ਹੈ। ਅਤੇ ਜਦੋਂ ਆਪਾਂ ਚਿੱਟੀ ਲਾਈਟ ਲਾਵਾਂਗੇ ਨਾ, ਮੂਹਰੇ ਕੁਝ ਨਹੀਂ ਦਿਸਦਾ। ਜੇ ਆਪਣਾ ਫੁੱਲ ਮੋਟਰਸਾਈਕਲ ਭਜਾਇਆ ਹੋਵੇ ਤਾਂ ਸਿੱਧੇ ਵਿੱਚ ਹੀ ਵੱਜੇ, ਬਸ ਐਕਸੀਡੈਂਟ ਹੀ ਹੋਣਗੇ। ਅੱਜ ਐਕਸੀਡੈਂਟ ਹੋਇਆ ਮੇਰੇ ਅੱਖਾਂ ਦੇ ਸਾਹਮਣੇ ਧੁੰਦ ਦੇ ਕਾਰਨ, ਮੋਟਰਸਾਈਕਲ ਗੱਡੀ ਵਾਲਾ ਮੋਟਰਸਾਈਕਲ ਦੇ ਵਿੱਚ ਵੱਜਿਆ।
ਵੀ ਕੁਛ ਦਿਖਾਈ ਨਹੀਂ ਦੇ ਰਿਹਾ।
ਨਹੀਂ, ਕੁਝ ਨਹੀਂ ਦਿਖਾਇਆ, ਉਹ ਹੋਸਪਿਟਲ 'ਚ ਦਾਖਲ ਹੈ ਹੁਣ ਮੁੰਡਾ। ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪਦਾ ਘਰ ਹੀ ਬੈਠੋ, ਕੰਮ ਕਾਰ ਜਲਦੀ ਜਲਦੀ ਨਿਬੇੜ ਕੇ ਆਪਦਾ ਰਜਾਈਆਂ 'ਚ ਬੈਠੋ ਅਤੇ ਜੇ ਕੋਈ ਕੰਮ ਕਾਰ ਹੋਵੇ ਤਾਂ ਹੀ ਬਾਹਰ ਨਿਕਲੋ, ਨਹੀਂ ਬਾਹਰ ਨਾ ਨਿਕਲੋ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ।
ਸਹੀ ਗੱਲ ਹੈ ਜੀ, ਮੈਂ ਉਹ ਦੁਕਾਨ ਤੋਂ ਆ ਰਿਹਾ। ਮੈਂ ਤਾਂ ਨਜਾਇਜ਼ ਹੈ ਵੀਰ ਜੀ, ਬਹੁਤ ਜ਼ਿਆਦਾ ਨਜਾਇਜ਼ ਹੈ, ਬਹੁਤ ਜ਼ਿਆਦਾ ਠੰਡ ਹੈ, ਕੁਛ ਨਹੀਂ ਦਿਖ ਰਿਹਾ। ਮੈਂ ਹੁਣ 40 ਨੰਬਰ ਫਾਟਕਾਂ ਤੋਂ ਮੇਰੀ ਦੁਕਾਨ ਹੈ, ਸ਼ੋਪ ਹੈ ਕਰਿਆਨੇ ਦੀ, ਉੱਥੋਂ ਆ ਰਿਹਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਤੁਹਾਡਾ ਜਿਹੜਾ ਹੈਗਾ ਕਿਲੋਮੀਟਰ ਵੀ ਨਹੀਂ ਹੈਗਾ ਜਾਂ ਕਿਲੋਮੀਟਰ ਤੇ ਇਹ ਹਾਲ ਆ, ਜਿਵੇਂ ਮੇਨ ਰੋਡ ਹਾਈਵੇ ਤੇ ਤਾਂ ਕਾਫੀ ਬੁਰਾ ਹਾਲ।
ਹਾਂ, ਬਹੁਤ ਬੁਰਾ ਹਾਲ ਹੋਊਗਾ ਵੀਰ ਜੀ, ਬਹੁਤ ਬੁਰਾ ਹਾਲ ਆ। ਆਹ ਸਾਹਮਣੇ ਮਕਾਨ ਆ ਆਪਣਾ ਗਲੀ 'ਚ, 4 ਨੰਬਰ ਗਲੀ 'ਚ, ਇੱਥੋਂ ਕੁਛ ਨਹੀਂ ਦਿਖ ਰਿਹਾ ਇਸ ਟਾਈਮ।
ਪੰਜਾਬ ਦੇ ਵਿੱਚ ਠੰਡ ਅਤੇ ਸੰਘਣੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ, ਜਿੱਥੇ ਸਵੇਰੇ ਸਵੇਰੇ ਠੰਡ ਦਾ ਕਹਿਰ ਆਮ ਵੇਖਣ ਨੂੰ ਮਿਲਦਾ ਹੈ, ਪਰ ਹੁਣ ਸ਼ਾਮ ਹੁੰਦਿਆਂ ਹੀ ਧੁੰਦ ਦਾ ਸੀਤਮ ਲਗਾਤਾਰ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣ ਰਿਹਾ ਹੈ, ਕਿਉਂਕਿ ਸ਼ਾਮ ਹੁੰਦੇ ਹੀ ਜਿੱਥੇ ਧੁੰਦ ਦੀ ਚਿੱਟੀ ਚਾਦਰ ਸ਼ਹਿਰ ਦੇ ਵਿੱਚ ਛਾ ਜਾਂਦੀ ਹੈ ਤਾਂ ਮੇਨ ਹਾਈਵੇ ਰੇਡ ਤੇ ਕੁਝ ਵੀ ਵਿਖਾਈ ਨਹੀਂ ਦਿੰਦਾ। ਜ਼ਿਆਦਾਤਰ ਕਾਰ ਚਾਲਕ ਵੱਡੇ ਵਾਹਨਾਂ ਦੀ ਉਡੀਕ ਕਰਦੇ ਵਿਖਾਈ ਦਿੰਦੇ ਨੇ, ਕਿਤੇ ਕੋਈ ਵੱਡਾ ਵਾਹਨ ਆਏਗਾ ਉਸ ਦੇ ਪਿੱਛੇ ਚੱਲ ਕੇ ਇਹ ਆਪਣੀ ਮੰਜ਼ਿਲ ਤੇ ਪਹੁੰਚ ਸਕਣਗੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।